ਮੰਥਲੀ ਚਾਰ ਤੋਂ ਪੰਜ ਲੱਖ ਰੁਪਈਆ ਬਿੱਲ ਆਉਂਦਾ ਸੀ ਹਰ ਮਹੀਨੇ ਬਿਜਲੀ ਦਾ, ਤੇ ਹੁਣ ਤਿੰਨ ਸੌ ਕਿਲੋ ਵਾਟ ਦਾ ਇਹ ਜਿਹੜਾ ਸੋਲਰ ਪਲਾਂਟ ਲੱਗਿਆ, ਕਰੀਬ ਡੇਢ ਕਰੋੜ ਰੁਪਈਏ ਦੇ ਖਰਚ ਦੇ ਨਾਲ ਇਹ ਪਲਾਂਟ ਸੋਢੀ ਸਾਹਿਬ ਵੱਲੋਂ ਲਵਾਇਆ ਗਿਆ। ਅੱਜ ਅਸੀਂ ਸੋਲਰ ਪਲਾਂਟ ਦੀ ਸਵਿਚ ਔਨ ਕਰਨੀ ਹੈ। ਪਹਿਲਾ ਦਿਨ ਆ ਅੱਜ ਜਿੱਦਣ ਸੋਲਰ ਸੋਲਰ ਆ ਜਿਹੜਾ ਉਹ ਸੋਢੀ ਸਾਹਿਬ ਦੇ ਹੱਥੋਂ ਔਨ ਕਰਵਾਇਆ ਜਾਊਗਾ। ਇਹ ਆਉਣ ਵਾਲੇ ਸਮੇਂ 'ਚ ਪੱਚੀ ਤੀਹ ਸਾਲਾਂ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਲਈ ਕਿੰਨਾ ਕੁ ਲਾਹੇਵੰਦ ਆ, ਇਹ ਅਸੀਂ ਅੱਜ ਬਿਆਨ ਹੀ ਨਹੀਂ ਕਰ ਸਕਦੇ। ਬੋਲੇ ਸੋ ਨਿਹਾਲ। ਤੇ ਸੋਢੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਸੀ ਜਿਹੜੀ ਉਹ ਇਹ ਸੋਲਰ ਪਲਾਂਟ ਤੇ ਲਾਈ ਆ, ਤੇ ਅੱਜ ਇਹਨਾਂ ਦੇ ਕਰ ਕਮਲਾਂ ਦੇ ਨਾਲ ਅਸੀਂ ਇਸ ਸੋਲਰ ਦਾ ਮਹੂਰਤ ਕਰਨ ਜਾ ਰਹੇ ਹਾਂ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਬਹੁਤ ਹੀ ਕਹਿ ਦਈਏ ਵੀ ਸਤਿਕਾਰਯੋਗ ਸਾਡੇ ਮਹਿਮਾਨ ਯਸ਼ਪਾਲ ਸੋਢੀ ਜੀ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਵਾਸਤੇ, ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਜਿਹੜੀ ਆ ਨਵੀਂ ਬਿਲਡਿੰਗ ਬਣ ਰਹੀ ਸੀਗੀ, ਇਹਦੀ ਛੱਤ ਦੇ ਉੱਪਰ ਸਾਰੀ ਦੇ ਉੱਪਰ ਸੋਲਰ ਦਾ ਪਲਾਂਟ ਲੱਗਿਆ, ਜਿਹਦਾ ਕਿ ਸਾਨੂੰ ਮੰਥਲੀ ਚਾਰ ਤੋਂ ਪੰਜ ਲੱਖ ਰੁਪਈਆ ਬਿੱਲ ਆਉਂਦਾ ਸੀ ਹਰ ਮਹੀਨੇ ਬਿਜਲੀ ਦਾ, ਤੇ ਹੁਣ ਤਿੰਨ ਸੌ ਕਿਲੋ ਵਾਟ ਦਾ ਇਹ ਜਿਹੜਾ ਸੋਲਰ ਪਲਾਂਟ ਲੱਗਿਆ, ਕਰੀਬ ਡੇਢ ਕਰੋੜ ਰੁਪਈਏ ਦੇ ਖਰਚ ਦੇ ਨਾਲ ਇਹ ਪਲਾਂਟ ਸੋਢੀ ਸਾਹਿਬ ਵੱਲੋਂ ਲਵਾਇਆ ਗਿਆ। ਸੋਢੀ ਸਾਹਿਬ ਯੂ ਐਸ ਏ ਦੇ ਰਹਿਣ ਵਾਲੇ ਨੇ, ਨੇਵੀ ਦੇ ਵਿੱਚ ਯੂ ਐਸ ਏ ਦੇ ਵਿੱਚ ਇੰਜੀਨੀਅਰ ਸੀ। ਇਹਨਾਂ ਦੇ ਵਾਈਫ ਉੱਥੇ ਯੂ ਐਸ ਏ ਆਰਮੀ ਦੇ ਵਿੱਚ ਕਰਨਲ ਰਿਟਾਇਰ ਨੇ, ਤੇ ਇਹਨਾਂ ਦੀ ਜਿਹੜੀ ਜਮ੍ਹਾਂ ਪੂੰਜੀ ਸੀ ਜ਼ਿੰਦਗੀ ਦੀ, ਉਹ ਇਹਨਾਂ ਨੇ ਸਾਰੀ ਇੱਥੇ ਸੋਲਰ ਪਲਾਂਟ ਲਗਾ ਕੇ supneya da ghar ਵਿੱਚ ਇੱਕ ਸਾਡੇ ਸੁਪਨੇ ਦਾ ਹਿੱਸਾ ਬਣ ਕੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਪਾਇਆ, ਜਿਹਦੇ ਨਾਲ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਜਲੀ ਦੇ ਬਿੱਲ ਦੀਆਂ ਬਹੁਤ ਜ਼ਿਆਦੀਆਂ ਜ਼ਰੂਰਤਾਂ ਸੀ, ਖਰਚੇ ਸੀ, ਉਹ ਘਟ ਕੇ ਸਿਰਫ ਤੀਹ ਤੋਂ ਚਾਲੀ ਪਰਸੈਂਟ ਰਹਿ ਜਾਣਗੇ, ਸੱਠ ਪਰਸੈਂਟ ਤੱਕ ਉਹਨਾਂ ਤੇ ਕਟੌਤੀ ਆ ਜਾਊ। ਸੋਢੀ ਸਾਹਿਬ ਆ ਜਾਓ ਅੱਗੇ। ਤੇ ਅੱਜ ਸੋਢੀ ਸਾਹਿਬ ਸਾਡੇ ਕੋਲੇ ਪਹੁੰਚੇ ਨੇ। ਅੱਜ ਅਸੀਂ ਸੋਲਰ ਪਲਾਂਟ ਦੀ ਸਵਿਚ ਔਨ ਕਰਨੀ ਹੈ। ਪਹਿਲਾ ਦਿਨ ਆ ਅੱਜ ਜਿੱਦਣ ਸੋਲਰ ਸੋਲਰ ਆ ਜਿਹੜਾ ਉਹ ਸੋਢੀ ਸਾਹਿਬ ਦੇ ਹੱਥੋਂ ਔਨ ਕਰਵਾਇਆ ਜਾਊਗਾ। ਤੇ ਸਾਡੇ ਪਤਵੰਤੇ ਸੱਜਣ, ਸਾਡੇ ਪਰਿਵਾਰ ਦੇ ਸਾਰੇ ਮੈਂਬਰ ਸਵਾਗਤ ਲਈ ਖੜੇ ਨੇ, ਮੰਮੀ ਹੁਣੀ ਨਾਲ ਸਾਡੇ ਬਾਪੂ ਬਜ਼ੁਰਗ ਸਾਡੇ। ਆਜੋ ਸੋਢੀ ਸਾਹਿਬ ਅੱਗੇ ਆ ਜਾਓ। ਸਾਡਾ ਸਾਰਾ ਪਰਿਵਾਰ ਦੇ ਪਤਵੰਤੇ ਜਿਹੜੇ ਮੈਂਬਰ ਨੇ ਉਹ ਸਵਾਗਤ ਕਰ ਰਹੇ ਨੇ ਸੋਢੀ ਸਾਹਿਬ ਦਾ। ਸੋਢੀ ਸਾਹਿਬ ਨੂੰ ਹਾਰ ਪਾ ਕੇ ਜੀ ਸਵਾਗਤ ਕਰੋ ਮੰਮੀ। ਇਹ ਸੋਢੀ ਸਾਹਿਬ ਨੇ ਮਾਤਾ ਜੀ ਜਿਨ੍ਹਾਂ ਨੇ ਆਪਣੇ ਸਤਿ ਸ਼੍ਰੀ ਅਕਾਲ। ਇਹ ਤੁਹਾਡੇ ਨੂੰਹ ਆ ਜੀ, ਮੇਰੇ ਵਾਈਫ ਆ। ਹਾਂਜੀ, ਆ ਜਾਓ ਬਾਬਾ ਜੀ ਸਾਰੇ ਜਾਣੇ। ਆ ਰਾਜਾ ਰਾਮ ਜੀ ਦੇ ਵੀ ਪਾਓ ਜੀ ਇੱਕ ਦੋ ਹਾਰ, ਇਹਨਾਂ ਨੂੰ ਵੀ ਜ਼ਰੂਰ ਪਾਓ। ਇਹਨਾਂ ਦਾ ਵੀ ਬਹੁਤ ਧੰਨਵਾਦ ਆ ਰਾਜਾ ਰਾਮ ਜੀ ਦਾ ਵੀ। ਹਾਂਜੀ, ਇਹ ਸਰਪੰਚ ਸਾਹਿਬ ਨੇ ਜੀ ਸਾਡੇ। ਹਾਂਜੀ, ਬਾਪੂ ਗੋਪਾਲ ਥੋੜੇ ਢਿੱਲੇ ਨੇ, ਉਹ ਡਾਕਟਰਾਂ ਨੇ ਹਜੇ ਉਹਨਾਂ ਨੂੰ ਅਲਾਉ ਨਹੀਂ ਕੀਤਾ। ਮੇਰੇ ਨਹੀਂ, ਮੇਰੇ ਨਹੀਂ, ਮੇਰੇ ਨਹੀਂ, ਇਹਨਾਂ ਦੇ ਉਹਨਾਂ ਨੇ
ਤੁਹਾਡੇ ਮੈਂ ਤੁਹਾਡੇ ਪਾਸ।
ਡਾਕਟਰਾਂ ਨੇ ਅਲਾਉ ਨਹੀਂ ਕੀਤਾ ਉਹਨਾਂ ਨੂੰ ਆਉਣ ਲਈ। ਹਾਂਜੀ, ਇੱਧਰ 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 ਆਜ਼ਾਦ ਸਾਹਿਬ, ਇੱਧਰ ਇੱਧਰ ਬਾਪੂ ਜੀ, ਇੱਧਰ ਇੱਧਰ ਆ ਜਾਓ। ਹਾਂ, ਬੋਲੇ ਸੋ ਨਿਹਾਲ। ਇਹ ਉਹ ਬੰਦੇ ਨੇ ਬਾਪ ਸੋਢੀ ਸਾਹਿਬ, ਇਹ ਬਾਪੂ ਜੀ ਦੇ ਪੈਰ 'ਚ ਕੀੜੇ ਪਏ ਸੀ, ਐਡੇ ਐਡੇ ਕੌਲੇ ਕੀੜਿਆਂ ਨੇ ਭਰ ਕੇ ਕੱਢੇ ਸੀਗੇ ਜੀ।
waheguru.
ਭੁਪਿੰਦਰ ਸਿੰਘ ਜੀ ਇਹਨਾਂ ਦਾ ਨਾਮ ਆ।
ਉਹ ਠੀਕ ਹੋ ਗਿਆ, ਚੜ੍ਹਦੀ ਕਲਾ ਜੀ, ਹੁਣ ਇਹਨਾਂ ਦੇ ਚਰਨਾਂ 'ਚ ਰਹਿ ਗਏ।
ਇਹ waheguru, ਇਹ ਅਰੁਣ ਕੁਮਾਰ ਸ਼ੁਕਲਾ ਜੀ ਨੇ ਜੀ ਸਾਡੇ ਸਭ ਤੋਂ ਪਹਿਲੇ ਮੈਂਬਰ ਸਾਡੇ, ਜਿਨ੍ਹਾਂ ਨੇ ਅੱਜ ਤੁਹਾਨੂੰ ਵੀ ਇੱਥੇ ਤੱਕ ਪਹੁੰਚਾਇਆ, ਸਾਨੂੰ ਵੀ।
ਇਹਨਾਂ ਤੇ ਬੜੀ ਦੇਰ ਜਾਣਾ।
ਇਹ ਸਾਡੇ ਸਭ ਤੋਂ ਪਹਿਲੇ ਮੈਂਬਰ ਨੇ ਸਰਦਾਰ ਕੇਸਰ ਸਿੰਘ ਢਾਲੀਵਾਲ।
ਇਹ ਦੋ
ਇਹ ਦੋਨੋਂ ਮੈਂਬਰ ਆ ਜਿਨ੍ਹਾਂ ਨੇ ਸਾਡੀ ਸੇਵਾ ਦੀ ਸ਼ੁਰੂਆਤ ਕਰਾਈ ਹੈ ਜੀ। ਕੇਸਰ ਸਿੰਘ ਜੀ ਪਾਓ ਆਓ। ਇਹ ਬਾਈ ਜੀ ਸਾਡੇ ਜੀ ਬਲੈਤੀਆ ਕਹਿੰਦੇ ਸੀ ਜੀ ਇਹਨਾਂ ਨੂੰ, ਇੰਨੇ ਸੋਹਣੇ ਸੁਨੱਖੇ ਸੀਗੇ। ਅਠਾਰਾਂ ਸਾਲਾਂ ਤੋਂ ਜੀ ਇਹ ਘਰੇ ਸੰਗਲ ਨਾਲ ਬੰਨੇ ਹੋਏ ਸੀ ਇਹਦੇ ਭਰਾਵਾਂ ਵੱਲੋਂ।
ਭਰਾਵਾਂ ਨੇ ਬਣਿਆ
ਭਰਾਵਾਂ ਨੇ ਭਰਾ, ਇੱਕ ਭਰਾ ਜਰਮਨ ਚਲਾ ਗਿਆ ਸੀ, ਇੱਕ ਨੇ ਇੱਥੇ ਇਹਨੂੰ ਬੰਨ੍ਹ ਕੇ ਜਿਹੜਾ ਇਹਦੇ ਹਿੱਸੇ ਦਾ ਘਰ ਸੀ, ਇੱਕ ਆਪਦਾ ਘਰ ਤਾਂ ਉਹਨੇ ਪਾ ਲਿਆ, ਜਿਹੜਾ ਇਹਦੇ ਵਾਲਾ ਹਿੱਸਾ ਸੀ ਉਹਦੇ 'ਚ ਪਸ਼ੂਆਂ ਵਾਲਾ ਘਰ ਪਾ ਕੇ ਉਸੇ ਪਸ਼ੂਆਂ ਵਾਲੇ ਘਰ 'ਚ ਇਹਨੂੰ ਬੰਨਿਆ ਹੋਇਆ ਸੀ। ਤੇ ਕਹਿੰਦੇ ਜੀ ਇਹ ਮਾਰਦਾ ਜੀ, ਇਹਦੇ ਨੇੜੇ ਨਾ ਜਾਇਓ। ਜਦੋਂ ਅਸੀਂ ਇਹਦੇ ਕੋਲੇ ਗਏ, ਇਹਨੂੰ ਵੀਰਾਂ ਨੂੰ ਜੱਫੀ ਪਾਈ, ਮਿਲੇ, ਸੰਗਲ ਖੋਲਤਾ, ਇਹਨੇ ਕੱਪੜੇ ਪਾਏ, ਸਾਡੇ ਨਾਲ ਤੁਰ ਪਿਆ। ਇਹ ਸਾਨੂੰ ਦੱਸਦਾ ਆ ਰਿਹਾ ਵੀ ਆ ਮੇਰੇ ਪਿੰਡ ਤੋਂ ਸੜਕ ਜਾਂਦੀ ਆ, ਸਤਲੁਜ ਦਰਿਆ ਆ ਗਿਆ, ਆ ਲੁਧਿਆਣੇ ਵਾਲਾ ਪੁਲ ਆ ਗਿਆ।
ਸਾਧੂ ਸੀ ਸੰਤ।
ਕੁਛ ਵੀ ਨਹੀਂ ਹੋਇਆ ਸੀ। ਹਾਂਜੀ, ਕੋਈ ਹੋਇਆ ਹੀ ਕੁਛ ਨਹੀਂ ਸੀ, ਕੋਈ ਇਹਨੂੰ ਮੈਡੀਸਨ ਦੀ ਵੀ ਲੋੜ ਨਹੀਂ ਸੀ, ਬਸ ਸਿਰਫ ਉੱਦਾਂ ਹੀ ਜ਼ਮੀਨ ਜਾਇਦਾਦ ਦੇ ਚੱਕਰਾਂ 'ਚ ਕਹਿ ਦਈਏ ਜਾਂ। ਤੇ ਅੱਜ ਇਹ ਵੀਰਾ ਸਾਡੇ ਨਾਲ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਦੇ ਆ ਜੀ। ਯਸ਼ਪਾਲ ਸਿੰਘ ਸਾਡਾ ਕਾਲਾ ਵੀਰਾ। ਕਿਉਂ ਕਾਲੇ ਬਾਈ, ਕਿਵੇਂ ਹੋ? ਹਾਂ, ਖੁਸ਼ ਰਿਹਾ ਕਰ ਥੋੜਾ, ਖੁਸ਼, ਹੱਸ ਕੇ ਹੱਸ ਕੇ ਹੱਸ ਕੇ ਬਾਈ। ਆ ਜਾਓ ਜੀ ਬਾਬਾ ਜੀ, ਚਲ ਆ ਜਾਓ। ਆਪਾਂ ਜੀ ਹੁਣ ਉੱਧਰ ਚੱਲਦੇ ਹਾਂ ਜਿੱਥੇ ਆਪਾਂ ਇਹ ਬਟਨ ਦਬਾਉਣਾ ਵਾ। ਜਿਹੜੀ ਇਹ ਪੂਰੀ ਦੀ ਪੂਰੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਜੀ, ਤੇ ਇਹ ਸਾਰੀ ਬਿਲਡਿੰਗ ਦੇ ਵਿੱਚ ਸੋਲਰ ਲੱਗ ਚੁੱਕਿਆ ਉੱਪਰ। ਤੇ ਇਹ ਸਾਰਾ ਸੋਲਰ ਆ ਜਿਹੜਾ, ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਪੱਚੀ ਤੀਹ ਸਾਲਾਂ ਦੇ ਵਿੱਚ ਸਾਡੇ supneya da ghar ਲਈ ਕਿੰਨਾ ਕੁ ਲਾਹੇਵੰਦ ਆ, ਇਹ ਅਸੀਂ ਅੱਜ ਬਿਆਨ ਹੀ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਲੱਖਾਂ ਰੁਪਈਆ ਬਿੱਲ ਹਰ ਮਹੀਨੇ ਅਸੀਂ ਪੇ ਕਰਦੇ ਸੀ, ਉਹਦੇ ਵਿੱਚ ਬਹੁਤ ਵੱਡੀ ਮਦਦ ਮਿਲੂਗੀ ਇਹ ਸੋਲਰ ਪਲਾਂਟ ਦੇ ਲੱਗਣ ਨਾਲ।
ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਰਹਿੰਦੇ ਅੱਜ ਕਰੀਬ ਸਾਢੇ ਅੱਠ ਸੌ ਤੋਂ ਪਲੱਸ ਅਸੀਂ ਮੈਂਬਰ ਆ ਤੇ ਸਾਰੇ ਸੇਵਾਦਾਰ ਵਲੰਟੀਅਰ ਵਗੈਰਾ ਪਾ ਕੇ ਹਜ਼ਾਰ ਦੇ ਕਰੀਬ ਮੈਂਬਰ ਹੋ ਜਾਂਦੇ ਅਸੀਂ। ਪਰ ਸਾਡੀਆਂ ਘਰ ਦੀਆਂ ਜ਼ਰੂਰਤਾਂ, ਚਾਹੇ ਉਹ ਰਾਸ਼ਨ ਪਾਣੀ ਆ, ਕੱਪੜੇ ਆ, ਦਵਾਈਆਂ ਵਾ, ਹਰ ਇੱਕ ਚੀਜ਼ ਆ ਜਿਹੜੀ ਉਹ ਸੱਚੇ ਪਾਤਸ਼ਾਹ waheguru ਆਪਣੇ ਆਪ, ਸਾਈਡ ਤੇ ਨੂੰ ਆ ਜਾਓ ਜੀ, ਅੱਗੇ ਨੂੰ ਪੂਰੀਆਂ ਕਰਦੇ ਨੇ ਜੀ। ਜਿੱਦਾਂ ਕਿ ਸੋਢੀ ਸਾਹਿਬ ਵਰਗੇ ਰੱਬ ਰੂਪੀ ਲੋਕਾਂ ਨੂੰ ਭੇਜ ਕੇ, ਚਾਹੇ ਕੋਈ ਉਹ ਰਾਸ਼ਨ ਦੀ ਗੱਲ ਆ, ਚਾਹੇ ਉਹ ਕੋਈ ਕੱਪੜਿਆਂ ਦੀ ਗੱਲ ਆ, ਚਾਹੇ ਉਹ ਕੋਈ ਦਵਾਈਆਂ ਦੀ ਗੱਲ ਆ, ਚਾਹੇ ਉਹ ਕੋਈ ਸਿਰ ਦੀ ਛੱਤ ਆ, ਬਿਲਡਿੰਗ ਦੇ ਮਟੀਰੀਅਲ ਦੀ ਗੱਲ ਆ, ਹਰ ਇੱਕ ਜ਼ਰੂਰਤ waheguru ਪੂਰੀਆਂ ਕਰਾਉਂਦੇ ਨੇ। ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ waheguru ਕਹਿੰਦਾ, ਕੋਈ ਭਗਵਾਨ ਕਹਿੰਦਾ, ਪਰ ਹੈ ਉਹ ਸਾਡੇ ਵਿੱਚ ਹੀ ਵਸਦਾ, ਸਾਡੇ ਨਾਲ ਹੀ ਆ। ਉਹ ਐਸੇ ਸਾਡੇ ਰੱਬ ਦੇ ਬੰਦਿਆਂ ਦੇ ਰੂਪ ਦੇ ਵਿੱਚ ਸਾਡੇ ਕੋਲੇ ਪਹੁੰਚਦਾ। ਆਜੋ ਤੁਰੇ ਚੱਲੋ ਜੀ। ਤੇ ਇੱਥੇ ਆ ਕੇ ਕਈ ਵਾਰੀ ਮਨ ਤੇ ਇੱਦਾਂ ਵੀ ਖਿਆਲ ਆਉਂਦਾ ਵੀ ਅਸੀਂ ਇੱਦਾਂ ਹੀ ਫਿਕਰ ਕਰਦੇ ਰਹਿੰਦੇ ਹਾਂ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ, ਆਹ ਕਮੀ ਆ, ਉਹ ਕਮੀ ਆ। ਸਾਨੂੰ ਸੋਚ ਕੇ, ਸਮਝ ਕੇ, ਦੇਖ ਕੇ ਕਈ ਵਾਰੀ ਇੰਝ ਲੱਗਦਾ ਵੀ ਖਨੀ ਇਹ ਸਾਡੇ ਕਰਨ ਨਾਲ ਹੋ ਰਿਹਾ ਸਭ ਕੁਛ, ਪਰ ਨਹੀਂ, ਇਹ ਉਹਦੀ ਕਿਰਪਾ ਨਾਲ ਹੁੰਦਾ। ਦੇਖੋ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਅਸੀਂ ਇੱਕ ਪੱਚੀ ਕਿਲੋ ਵਾਟ ਦਾ ਛੋਟਾ ਜਿਹਾ ਜਿਹੜਾ ਸੋਲਰ ਪਲਾਂਟ ਲਾਇਆ ਸੀ, ਸਾਡੇ ਇੱਥੋਂ ਮੁੱਲਾਪੁਰ ਤੋਂ ਹੀ ਮਾਸਟਰ ਜੀ ਸੀਗੇ ਰਿਟਾਇਰ, ਦਰਸ਼ਨ ਸਿੰਘ ਜੀ, ਉਹ ਰਿਟਾਇਰ ਹੋਏ ਸੀ ਟੀਚਰ। ਉਹਨਾਂ ਦੇ ਮਨ 'ਚ ਭਾਵਨਾ ਆਈ ਵੀ ਮੈਂ ਇਹਨਾਂ ਦੇ ਸੋਲਰ ਪਲਾਂਟ ਲਵਾਵਾਂ, ਵੀ ਇਹ ਇੰਨਾ ਬਿੱਲ ਭਰਦੇ, ਉਦੋਂ ਲੱਖ ਡੇਢ ਲੱਖ ਬਿੱਲ ਆਉਂਦਾ ਹੁੰਦਾ ਸੀ। ਤਾਂ ਉਹਨਾਂ ਨੇ ਸਾਡੇ ਇੱਥੇ ਪੱਚੀ ਕਿਲੋ ਵਾਟ ਦਾ ਸੋਲਰ ਲਵਾਇਆ ਸੀ ਉਦੋਂ। ਅੱਜ ਤਿੰਨ ਸੌ ਕਿਲੋ ਵਾਟ ਦਾ ਸੋਲਰ ਆ ਜਿਹੜਾ ਉਹ ਲੱਗਿਆ, ਤੇ ਇਹ ਜਿਹੜਾ ਤਿੰਨ ਸੌ ਕਿਲੋ ਵਾਟ ਦਾ ਸੋਲਰ ਸਾਡੇ ਲਈ ਇੱਕ ਸੁਪਨੇ ਤੋਂ ਘੱਟ ਨਹੀਂ, ਇੱਕ ਸੁਪਨਾ ਸਾਕਾਰ ਹੋਣ ਵਾਲੀ ਗੱਲ ਆ ਵੀ ਐਡੀ ਵੱਡੀ ਜ਼ਰੂਰਤ ਸਾਡੀ ਪੂਰੀ ਹੋਈ ਆ। ਇਹ ਸਾਡਾ ਕੰਪਿਊਟਰ ਸੈਂਟਰ ਆ ਸੋਢੀ ਸਾਹਿਬ। ਇਹ ਜੀ ਅਸੀਂ ਇੱਥੇ ਬੱਚਿਆਂ ਵਾਸਤੇ ਕੰਪਿਊਟਰ ਸੈਂਟਰ ਬਣਾਇਆ ਹੋਇਆ ਜੀ। ਇੱਥੇ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਇੱਥੇ ਰਹਿੰਦੇ ਨੇ, ਉਹ ਵੀ ਇੱਥੇ ਇਹਦਾ ਫਾਇਦਾ ਲੈਂਦੇ ਨੇ, ਤੇ ਜਿਹੜੇ ਸਾਡੇ ਪਿੰਡ ਦੇ ਨੇ, ਇਹ ਪਿੰਡ ਤੋਂ ਆ ਕੁੜੀਆਂ ਸਾਡੇ ਆਉਂਦੀਆਂ ਇੱਥੋਂ ਪਿੰਡ ਤੋਂ ਆਸੇ-ਪਾਸੇ ਤੋਂ, ਉਹ ਬੱਚਿਆਂ ਨੂੰ ਕੰਪਿਊਟਰ ਦੇ ਉੱਤੇ ਕੋਰਸ ਕਰਾਏ ਜਾਂਦੇ ਨੇ ਫ੍ਰੀ ਆਫ ਕਾਸਟ, ਕੋਈ ਫੀਸ ਨਹੀਂ ਲਈ ਜਾਂਦੀ।
ਅੱਛਾ ਅੱਛਾ,
ਹਾਂ, ਕੰਪਿਊਟਰ ਦੇ ਜਿਹੜੇ ਵੀ ਕੋਰਸ ਅੱਜ ਕੱਲ੍ਹ ਜੋਬ ਲਈ ਚਾਹੀਦੇ ਨੇ, ਉਹ ਇੱਥੇ ਟੀਚਰ ਆ ਸਾਡੇ।
ਠੀਕ ਹੈ।
ਇੱਕ ਕੁੜੀ ਆ ਜਾ ਪੁੱਤ ਅੱਗੇ, ਨਾਮ ਦੱਸੋ ਆਪਣਾ।
ਖੁਸ਼ਦੀਪ ਕੌਰ ਹੈ ਜੀ ਕੁੜੀ ਇਹ, ਇੱਥੇ ਸਾਡੇ ਟੀਚਰ ਰੱਖੀ ਹੋਈ ਹੈ ਕੁੜੀ ਇਹ, ਇਹ ਟੀਚ ਕਰਦੀ ਹੈ ਜੀ।
ਅੱਛਾ।
ਹੁਣ ਜਿਵੇਂ ਇਸ ਭੈਣ ਨੂੰ ਸਾਡੇ ਕੋਲ ਲੈ ਕੇ ਆਏ ਸੀ, ਇਹ ਠੀਕ ਨਹੀਂ ਸੀ, ਮੈਂਟਲੀ ਅਪਸੈਟ ਸੀ ਬਹੁਤ। ਹੁਣ ਇਹ ਭੈਣ ਕੰਪਿਊਟਰ ਦਾ ਕੋਰਸ ਕਰ ਰਹੀ ਆ। ਹਾਂਜੀ, ਤੇ ਇਸ ਤਰ੍ਹਾਂ ਦੀ ਛੋਟੀ ਜਿਹੀ ਕੋਸ਼ਿਸ਼ ਅਸੀਂ ਇੱਥੇ ਇਹ ਕਰ ਰਹੇ ਹਾਂ। ਤੇ ਜਿਹੜਾ ਤੁਹਾਡੇ ਵੱਲੋਂ ਇਹ ਸੋਲਰ ਪਲਾਂਟ ਲਵਾਇਆ ਜਾ ਰਿਹਾ, ਇਹ ਇਹਨਾਂ ਚੀਜ਼ਾਂ ਵਾਸਤੇ ਵੀ ਕਿਤੇ ਨਾ ਕਿਤੇ ਸਾਡੇ ਲਈ ਬਹੁਤ ਫਾਇਦੇਮੰਦ ਸਹਾਈ ਹੋਊਗਾ ਜੀ। ਤੇ ਇਸ ਪਾਸੇ ਆਜੋ, ਆਹ ਪਾਸੇ ਇਹ ਸਿਲਾਈ ਸੈਂਟਰ ਆ ਜੀ। ਆਜੋ ਸੋਢੀ ਸਾਹਿਬ, ਅੱਗੇ ਆਜੋ। ਮੰਮੀ ਆਜੋ ਅੱਗੇ। ਇਹ ਸਾਡੀਆਂ ਭੈਣਾਂ ਸਾਡੀਆਂ ਜੀ ਸਾਰੀਆਂ ਇਹ ਸਿਲਾਈ ਸਿੱਖਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਤਕਾ ਭੈਣੇ ਅੱਗੇ ਆਓ, ਆਓ ਅੱਗੇ ਆਓ। ਇਹ ਭੈਣਾਂ ਸਾਡੀਆਂ ਜੀ ਸਿਲਾਈ ਦਾ ਕੰਮ ਸਿੱਖਦੀਆਂ। ਇਹ ਗਿੱਤ ਗਿੱਤਕਾ ਭੈਣੇ ਕੀ ਬਣਾ ਰਹੀ ਹੈ ਤੂੰ? ਉਹ ਲਿਆ ਦਿਖਾ ਕੇ। ਹਾਂ, ਇਹ ਭੈਣ ਬਲਾਈਂਡ ਸੀ ਜੀ, ਅਸੀਂ ਇਹਨੂੰ ਬਠਿੰਡੇ ਤੋਂ ਲੈ ਕੇ ਆਈ ਸੀ।
waheguru.
ਇਹ ਇੱਕ ਘਰ ਦੇ ਵਿੱਚ ਬੰਦ ਪਈ ਸੀ ਇਕੱਲੀ ਹੋਈ, ਬਲਾਈਂਡ।
ਅੱਛਾ।
ਇਹਦਾ ਸਤਾਈ ਅਠਾਈ ਕਿਲੋ ਹੀ ਭਾਰ ਸੀ, ਜਮੇ ਹੱਡੀਆਂ ਦਾ ਪਿੰਜਰ। ਹੁਣ ਇਹ ਅੱਖਾਂ ਦੇ ਆਪਰੇਸ਼ਨ ਹੋ ਗਏ, ਇਹਨੂੰ ਦਿਖਣ ਲੱਗ ਗਿਆ ਭੈਣ ਨੂੰ।
ਅੱਛਾ। ਓਹ, ਕਮਾਲ ਹੈ, ਕਮਾਲ ਹੈ ਜੀ।
ਆ ਦੇਖੋ ਕਿੰਨਾ ਸੋਹਣਾ ਇਹਨੇ ਬਣਾਇਆ ਇਹ ਹੱਥਾਂ ਦੇ ਨਾਲ ਭੈਣ। ਇਹ ਸਾਡੇ ਟੀਚਰ ਨੇ। ਟੀਚਰ ਇੱਧਰ ਆਓ ਬੇਟਾ। ਆ ਦੇਖੋ, ਆ ਸਾਡੀ ਧੀ ਨੇ ਬਣਾਇਆ। ਇਹ ਸਾਡੀ ਬੋਲ ਨਹੀਂ ਸਕਦੀ ਭੈਣ, ਗੁੰਗੀ ਬੋਲੀ ਆ। ਇਹ ਸਾਨੂੰ ਲੁਧਿਆਣੇ ਨਹਿਰ ਤੋਂ ਮਿਲੀ ਸੀ ਭੈਣ ਚਾਰ ਕੁ ਸਾਲ ਪਹਿਲਾਂ, ਇਹਦਾ ਪਤਾ ਨਹੀਂ ਲੱਗਿਆ ਅੱਜ ਤੱਕ ਇਹ ਕੌਣ ਆ, ਤੇ ਇਹ ਦੱਸ ਨਹੀਂ ਸਕਦੀ, ਨਾ ਪੜ੍ਹ ਸਕਦੀ, ਲਿਖ ਨਹੀਂ ਸਕਦੀ, ਬੋਲ ਨਹੀਂ ਸਕਦੀ।
ਇਹ ਦੱਸ ਨਹੀਂ ਸਕਦੀ? ਇਹ ਬਣਾ ਰਹੀ ਹੈ।
ਹਾਂਜੀ, ਕਿਹਨੇ ਬਣਾਇਆ ਇਹ? ਨੇਹਾ ਨੇ ਬਣਾਇਆ, ਰ- ਆਪਣੇ ਨੇ ਨੈਣਾ ਨੇ। ਨੈਣਾ ਕਿੱਥੇ ਜਾਣਾ? ਐਦਾਂ ਪਤਾ ਟ੍ਰੇਨ ਤੇ ਜਾਣਾ ਕਹਿੰਦੀ ਰਹਿੰਦੀ, ਐਦਾਂ ਐਦਾਂ ਕੂ ਛਿਕ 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 ਛਿਕ, ਪਰ ਪਤਾ ਨਹੀਂ ਕਿੱਥੇ ਜਾਣਾ। ਤੇ ਇਸ ਤਰ੍ਹਾਂ ਦਾ ਛੋਟਾ ਜਿਹਾ ਉਪਰਾਲਾ ਜੀ ਇਹ ਸਾਡਾ, ਤੇ ਤੁਹਾਡੇ ਸਾਰਿਆਂ ਦੇ ਜਿਹੜੇ ਕੀਤੇ ਜਾ ਰਹੇ ਉਪਰਾਲੇ ਆ ਜਿਹੜੇ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲੂਗੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸੋਢੀ ਸਾਹਿਬ। ਅਸੀਂ ਇਹਨੂੰ ਸਮਰ ਕੈਂਪ ਇਹ ਕਹਿੰਦੇ ਆ, ਸਮਰ ਕੈਂਪ ਦਾ ਏਰੀਆ। ਇੱਥੇ ਕੈਂਪ ਵਗੈਰਾ ਲਾਉਂਦੇ ਜਿਹੜੇ ਬੱਚਿਆਂ ਦੇ ਸਟੱਡੀ ਨਾਲ ਰਿਲੇਟਡ ਕੈਂਪ ਲੱਗਦੇ ਨੇ। ਸ਼ਾਮ ਨੂੰ ਬੱਚਿਆਂ ਦਾ ਜੇ ਟੀਚਰ ਆ ਜਿਹੜੇ ਉਹ ਇੱਥੇ ਆਉਂਦੇ ਨੇ, ਉਹਨਾਂ ਨੂੰ ਟਿਊਸ਼ਨ ਪੜ੍ਹਾਉਣ, ਟੀਚਿੰਗ ਹੁੰਦੀ ਹੈ ਇੱਥੇ, ਟਿਊਟਰ ਆਉਂਦੇ ਨੇ, ਇੱਥੇ ਬੈਠ ਕੇ ਬੱਚਿਆਂ ਨੇ ਟਿਊਸ਼ਨ ਵਗੈਰਾ। ਆਹ ਡੈਸਕ ਪਏ ਆ ਬੱਚਿਆਂ ਦੇ। ਆਹ ਸੌਰੀ, ਆਹ ਬਾਲ ਘਰ ਆ ਜੀ ਬੱਚਿਆਂ ਦਾ, ਕੁੜੀਆਂ ਦਾ। ਆ ਜਾਓ। ਇਹ ਬੇਟੀਆਂ ਹੁਣ ਸਕੂਲ ਗਈਆਂ ਹੋਈਆਂ ਨੇ, ਸਾਰੇ ਬੱਚੇ ਸਕੂਲ ਗਏ ਹੋਏ ਇਸ ਟਾਈਮ। ਤੇ ਇਹ ਵਾਸ਼ਰੂਮ ਆ ਉਹਨਾਂ ਦੇ, ਤੇ ਇੱਥੇ ਬੈੱਡ ਆ ਉਹਨਾਂ ਦੇ ਸਾਰਿਆਂ ਦੇ। ਆਪਣੇ ਕੋਲੇ ਕਰੀਬ ਬਾਈ ਤੇਈ ਕੁ ਬੱਚੀਆਂ ਵਾ ਜਿਹੜੀਆਂ ਗਰਲਸ ਨੇ। ਹਾਂਜੀ, ਇੱਥੇ ਰਹਿੰਦੀਆਂ ਨੇ ਗਰਲਸ, ਤੇ ਬਾਕੀ ਬੁਆਏਜ਼ ਨੇ। ਮੰਨ ਲਓ ਆਪਣੇ ਕੋਲੇ ਪੰਜਾਹ ਪਲੱਸ ਬੱਚੇ ਨੇ ਜਿਹੜੇ ਸਕੂਲੇ ਜਾਂਦੇ ਨੇ, ਪੰਜਾਹ ਤੋਂ ਵੱਧ ਬੱਚੇ ਹੋ ਗਏ ਨੇ ਜਿਹੜੇ ਸਕੂਲ, ਰੈਗੂਲਰ ਸਕੂਲ।
ਅੱਛਾ। ਰੈਗੂਲਰ।
ਹਾਂਜੀ, ਮੈਂ ਉਹਨਾਂ ਦੇ ਬੱਚਿਆਂ ਨੇ ਆਪਣੇ ਨਾਮ ਲਿਖੇ ਹੋਏ ਆ, ਉਹ ਜੀਵਿਕਾ, ਤਾਨੀਆ, ਉਹ ਅੰਸ਼ਿਕਾ, ਉਹ ਅਰਸ਼ ਦਾ ਬੈੱਡ ਆ, ਹਨਾ, ਆਪਣੇ ਆਪਣੇ ਇਦਾਂ।
ਠੀਕ ਹੈ।
ਤੇ ਉਹਨਾਂ ਨੇ ਕੱਪੜੇ ਵੀ ਇਹਦੇ ਵਿੱਚ ਹੀ ਮੇਨਟੇਨ ਕਰਕੇ ਰੱਖੇ ਹੁੰਦੇ ਆ ਤੇ ਆਪਣੀਆਂ ਬੁੱਕਸ ਵਗੈਰਾ ਵੀ ਉਹਨਾਂ ਨੇ ਇਹਦੇ ਵਿੱਚ ਇਸ ਤਰ੍ਹਾਂ ਸਾਰੇ ਮੇਨਟੇਨ ਕਰਕੇ, ਅਸੀਂ ਬੱਚਿਆਂ ਨੂੰ ਮੈਂ ਚੈੱਕ ਕਰਦਾ ਰਹਿੰਦਾ, ਇਨਸਪੈਕਸ਼ਨ ਕਰਦਾ ਰਹਿੰਦਾ ਵੀ ਬੱਚੇ ਆਪਣੇ ਕੱਪੜਿਆਂ ਨੂੰ, ਆਪਣੇ ਬੁੱਕਸ ਨੂੰ ਮੇਨਟੇਨ ਰੱਖਦੇ ਆ ਜਾਂ ਨਹੀਂ। ਹਰ ਹਫਤੇ ਅਸੀਂ ਉਹਨਾਂ ਦੇ ਬੈੱਡ ਚੈੱਕ ਕਰਦੇ ਆ ਵੀ ਸਾਰਾ ਕੁਝ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਬੋਲੀਆਂ ਜੀ ਪੰਜਾਬੀ ਦੀਆਂ ਉਪ ਬੋਲੀਆਂ, ਜਿਹੜੀਆਂ ਪੰਜਾਬ ਦੇ ਵਿੱਚ ਬੋਲੀਆਂ ਬੋਲੀਆਂ ਜਾਂਦੀਆਂ, ਦੁਆਬੀ, ਮਾਝੀ, ਪੁਆਧੀ, ਮਲਵਈ, ਪੋਠੋਹਾਰੀ, ਮੁਲਤਾਨੀ, ਡੋਗਰੀ, ਇਹ ਪੰਜਾਬ ਦੀਆਂ ਅਸਲੀ ਬੋਲੀਆਂ ਹੁੰਦੀਆਂ ਸੀ ਜਦੋਂ ਸੰਯੁਕਤ ਪੰਜਾਬ ਸੀਗਾ। ਤੇ ਜਿਵੇਂ ਜਿਵੇਂ ਹੁਣ ਤਾਂ ਪੰਜਾਬ ਦੇ ਵਿੱਚ ਘਟੀ ਜਾਂਦੀਆਂ ਜੀ, ਇਹ ਪੁਆਧੀ ਬਹੁਤ ਘਟ ਗਈ ਹੈ ਹਨਾ, ਬਾਕੀ ਮੁਲਤਾਨੀ ਵੀ ਘਟ ਗਈ ਆ। ਇਹ ਮੋਟੀਵੇਟਰ ਨੇ ਜਿਹੜੇ ਮੰਨ ਲਓ ਆਪਣੇ ਸਮਾਜ ਦੇ ਲਈ, ਅੰਮ੍ਰਿਤਾ ਪ੍ਰੀਤਮ, ਲਤਾ ਮੰਗੇਸ਼ਕਰ, ਆਪਣੇ ਮਦਰ ਟਰੇਸਾ ਜੀ ਹੋ ਗਏ, ਝਾਂਸੀ ਦੀ ਰਾਣੀ ਹੋ ਗਏ ਨਾ, ਜਿੰਦ ਕੌਰ ਹੋ ਗਏ, ਕਲਪਨਾ ਚਾਵਲਾ ਹੋ ਗਏ, ਪੀ ਟੀ ਊਸ਼ਾ ਹੋ ਗਈ, ਤਾਂ ਜੋ ਬੱਚੇ ਮੋਟੀਵੇਟ ਹੁੰਦੇ ਰਹਿਣ।
ਠੀਕ ਹੈ, ਬਹੁਤ ਸੋਹਣੀ ਗੱਲ।
ਹੂੰ ਇਹ ਬੱਚਿਆਂ ਦੇ ਨਾਮ ਆ ਜੀ। ਉਦੋਂ ਪਹਿਲਾਂ ਇੱਕੀ ਬੱਚੇ ਸੀ, ਹੁਣ ਤਾਂ ਬੱਚੇ ਸਾਡੇ ਕੋਲੇ ਵੱਧ ਗਏ ਆ, ਹੁਣ ਚੌਵੀ ਪੱਚੀ ਬੱਚੀਆਂ ਹੋ ਗਈਆਂ ਸਾਡੇ ਕੋਲੇ। ਤੇ ਇਹ ਸਾਡੀਆਂ ਮਾਤਾਵਾਂ ਦਾ ਘਰ ਆ। ਇਹ ਬੱਚੀਆਂ ਦਾ ਡਿਨਰ ਸੈੱਟ ਆ ਜਿੱਥੇ ਬੈਠ ਕੇ ਉਹਨਾਂ ਡਿਨਰ ਡੋਨਰ ਕਰਦੀਆਂ। ਇਹ ਸਾਡੀਆਂ ਜਿਹੜੀਆਂ ਸਪੈਸ਼ਲ ਚਾਈਲਡ ਨੇ ਨਾ, ਜਿਹੜੀਆਂ ਬੱਚੀਆਂ ਜਿਹੜੀਆਂ ਬੋਲ ਨਹੀਂ ਸਕਦੀਆਂ, ਤੁਰ ਨਹੀਂ ਸਕਦੀਆਂ, ਆ ਇੰਨਾ ਕੁ ਏਰੀਆ ਉਹਨਾਂ ਦਾ ਜੀ। ਇਹ ਇੱਕ ਦੋ ਤਿੰਨ ਇਹ ਛੇ ਕੁ ਬੈੱਡ ਆ, ਥੋੜ੍ਹੇ ਹੀ ਆ ਹਜੇ ਆਪਣੇ ਕੋਲ ਡਿਸੇਬਲ ਬੱਚੇ। ਤੇ ਇਹਨੂੰ ਏਰੀਏ ਨੂੰ ਇੱਦਾਂ ਅਸੀਂ ਉੱਧਰੋਂ ਬੰਦ ਅਲੱਗ ਕੀਤਾ ਹੋਇਆ ਪਰਲੇ ਪਾਸਿਓਂ। ਇਹ ਸਾਰਾ ਬੀਬੀਆਂ ਦਾ ਏਰੀਆ ਜੀ। ਇੱਥੇ ਭੈਣਾਂ ਬੀਬੀਆਂ ਇੱਕ ਸੌ ਸੱਤਰ ਬੀਬੀਆਂ ਤੇ ਭੈਣਾਂ ਆਪਣੇ ਕੋਲ ਇਸ ਟਾਈਮ ਮੈਂਟਲੀ ਡਿਸੇਬਲ ਨੇ ਜਿਹੜੀਆਂ, ਜਾਂ ਕੋਈ ਬਲਾਈਂਡ ਆ ਹੈ ਨਾ, ਜਾਂ ਕੋਈ ਅਪਾਹਜ ਆ, ਵੀਲ ਚੇਅਰਾਂ 'ਤੇ ਜਿਵੇਂ ਉਹ ਬੈਠੀਆਂ ਵੀਲ ਚੇਅਰਾਂ 'ਤੇ ਭੈਣਾਂ।
ਅੱਛਾ,
ਤੇ ਇਹ ਸਾਰਾ ਏਰੀਆ, ਇਹਦੇ ਉੱਪਰਲਾ ਫਲੋਰ ਆ ਜਿਹੜਾ ਉਹ ਵੀ ਬੀਬੀਆਂ ਦਾ ਵਾ।
ਅੱਛਾ,
ਇਹ ਦੋ ਫਲੋਰਾਂ ਦੇ ਉੱਤੇ ਬੀਬੀਆਂ ਹੀ ਆ, ਇਕੱਲੀਆਂ ਫੀਮੇਲ ਮੈਂਬਰ ਨੇ।
ਠੀਕ ਹੈ, ਠੀਕ ਹੈ,
ਬਾਕੀ ਜਿਹੜੇ ਤਿੰਨ ਫਲੋਰ ਨੇ ਉਹ ਉਹਦੇ 'ਚ ਮੇਲ ਮੈਂਬਰ ਨੇ।
ਠੀਕ।
ਆ ਜਾਓ ਜੀ ਆਪਾਂ ਚੱਲਦੇ। ਹੁਣ ਤੁਹਾਡੇ ਸਵਾਗਤ ਲਈ ਸਾਰੇ ਬੈਠੇ ਨੇ ਬਾਹਰ, ਸਾਰੇ ਜਾਣੇ ਤਾੜੀਆਂ ਮਾਰ ਦਿਓ ਜੀ, ਤਾੜੀਆਂ ਸੋਢੀ ਸਾਹਿਬ ਲਈ ਤਾੜੀਆਂ। ਹੋਰ ਮਾਂ ਤਕੜੇ ਰਾਜਮੀਤ ਕੁਰੇ। ਇਹ ਸੋਢੀ ਸਾਹਿਬ ਨੇ ਜੀ, ਇਹਨਾਂ ਨੇ ਸੋਲਰ ਪਲਾਂਟ ਲਵਾ ਕੇ ਦਿੱਤਾ ਇੱਥੇ ਆਪਾਂ ਨੂੰ ਬਿਜਲੀ ਦਾ। ਹੋਰ ਮਾਂ, ਇਹ ਮਾਤਾ ਜੀ ਜੀ ਚੂਲਾ ਟੁੱਟਿਆ ਹੋਇਆ ਸੀ, ਜਲੰਧਰ ਤੋਂ ਲੈ ਕੇ ਆਏ ਸੀਗੇ। ਬਹੁਤ ਵੱਡੇ ਕਾਲੀ ਮਾਤਾ ਦੇ ਭਗਤ ਸੀ, ਬਹੁਤ ਵਧੀਆ। ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ ਇਹਨਾਂ ਦਾ ਪੂਰਾ ਪਰਿਵਾਰ ਇਹਨਾਂ ਦੇ ਅੱਖਾਂ ਦੇ ਸਾਹਮਣੇ ਖਤਮ ਕਰਤਾ ਸੀ। ਇਕੱਲੇ ਹੀ ਬਚੇ, ਹੋਰ ਕੋਈ ਬਚਿਆ ਹੀ ਨਹੀਂ। ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਦੀਆਂ ਭੈਣਾਂ, ਇਹਨਾਂ ਦੇ ਭਰਾ, ਬਸ ਇਕੱਲੇ ਹੀ ਬਚੇ ਸੀ। ਤੇ ਫਿਰ ਆ ਕੇ ਜਲੰਧਰ ਰਹਿਣ ਲੱਗ ਗਏ, ਉੱਥੇ ਇਕੱਲੇ ਹੀ ਇੱਕ ਰੂਮ ਰੈਂਟ ਤੇ ਲੈ ਕੇ ਰਹਿੰਦੇ ਆ। ਹੁਣ ਇਹ ਸਾਡੇ ਕੋਲੇ ਲੈ ਕੇ ਆਏ ਅਸੀਂ ਇਹਨਾਂ ਨੂੰ, ਸਾਲ ਕੁ ਹੋ ਚੱਲਿਆ। ਉੱਥੇ ਕਮਰੇ ਦਾ ਰੈਂਟ ਦੇਈ ਜਾਂਦੇ ਆ, ਉੱਥੇ ਸਮਾਨ ਇਹਨਾਂ ਦਾ ਪਿਆ। ਹੁਣ ਇਹ ਬਹੁਤ ਠੀਕ ਆ, ਵਾਕਰ ਨਾਲ ਤੁਰਨ ਲੱਗ ਗਏ ਆ, ਚੂਲਾ ਇਹਨਾਂ ਦਾ ਠੀਕ ਹੋ ਚੱਲਿਆ ਵਾ, ਸਰਜਰੀ ਤੋਂ ਬਿਨਾਂ ਹੀ ਫਿਜ਼ੀਓਥੈਰੇਪੀ ਨਾਲ ਹੀ।
ਇਹਨਾਂ ਦਾ ਉਪਰਾਲਾ, ਇਹਨਾਂ ਦੀ ਮਿਹਨਤ।
waheguru ਦਾ ਜੀ, waheguru ਦਾ ਉਪਰਾਲਾ ਮਾਂ, ਅਸੀਂ ਤਾਂ ਤੁਹਾਡੇ ਪੁੱਤ ਆ ਮਾਂ,
ਨਹੀਂ ਪੁੱਤਰ, ਤੁਹਾਡੀ ਤੁਹਾਡੀ ਹਿੰਮਤ ਹੈ, ਤੁਹਾਡਾ ਉਪਰਾਲਾ, ਤੁਹਾਡੀ ਮਿਹਨਤ ਹੈ, waheguru ਨੇ ਤਾਂ।
ਅਸੀਂ ਤਾਂ ਤੁਹਾਡੇ ਪੁੱਤ ਆ ਮਾਂ। ਇੱਦਾਂ ਹੀ ਇਹ ਮਾਤਾ ਜੀ ਵੀ ਸੜਕਾਂ ਤੇ ਰਹਿੰਦੇ ਸੀ, ਕੀੜੇ ਪਏ ਸੀ ਇਹਨਾਂ ਦੇ ਪੈਰ ਦੇ ਵਿੱਚ ਜੀ। ਆ ਦੇਖੋ ਆਹ ਪੈਰ ਬਹੁਤ ਜ਼ਿਆਦਾ ਕੀੜੇ ਪਏ ਹੋਏ ਸੀਗੇ। ਠੀਕ ਆ, ਇਹ ਬਲਾਈਂਡ ਆ, ਦਿਖਾਈ ਨਹੀਂ ਦਿੰਦਾ ਇਹਨਾਂ ਨੂੰ। ਇਹ ਵੀ ਭੈਣ ਸਿਵਲ ਹਸਪਤਾਲ ਜਲੰਧਰ ਤੋਂ ਲਿਆਏ ਸੀ ਜੀ, ਇਹਦੀ ਬਾਂਹ 'ਚ ਕੀੜੇ ਪਏ ਹੋਏ। ਸਿਵਲ ਹਸਪਤਾਲ ਜਲੰਧਰ 'ਚ ਇੱਕ ਮਹੀਨੇ ਤੋਂ ਪਈ ਸੀ, ਪੱਟੀ ਵੀ ਨਹੀਂ ਸੀ ਕਰਦੇ। ਹਸਪਤਾਲ ਆਰਥੋ ਵਾਰਡ ਦੇ ਵਿੱਚ ਪਈ, ਇਹਦੇ ਕੀੜੇ ਪਏ ਹੋਏ ਸੀ ਇਹਦੇ, ਇਹਦੀ ਬਾਂਹ ਕੱਟਣੀ ਪਈ, ਸਾਰੇ ਕੀੜੇ ਖਾ ਗਏ ਸੀ ਬਾਂਹ। ਅੱਜ ਤੱਕ ਪਤਾ ਨਹੀਂ ਲੱਗਿਆ ਕੌਣ ਆ। ਰਿਹਾਨਾ ਖਾਨ, ਸਲਾਮ ਵਾਲੇਕਮ। ਇਹ ਸਾਡੀ ਪੂਜਾ ਜੀ, ਇਹਦਾ ਵੀ ਅੱਜ ਤੱਕ ਪਤਾ ਨਹੀਂ ਲੱਗਿਆ ਜੀ ਬੱਚੀ ਦਾ। ਦੱਸਦੀ ਰਹਿੰਦੀ ਆ ਵੀ ਮੈਂ ਘਰੇ ਜਾਣਾ, ਪਰ ਪਤਾ ਨਹੀਂ ਕਿੱਥੋਂ ਆ। ਇਹ ਵੀ ਭੈਣ ਨੂੰ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਏ ਸੀਗੇ, ਇਹਦੇ ਵੀ ਬਹੁਤ ਮਾੜੇ ਹਾਲਤ ਸੀ, ਲੱਤ ਗਲੀ ਹੋਈ ਸੀਗੀ।
ਅੱਛਾ।
ਤੇ ਇਹ ਸਾਡੀ ਸ਼ਿਮਲਾ ਦੇ ਬੇਬੇ, ਇਹ ਨੌ ਸਾਲਾਂ ਦੀ ਲੈਟਰੀਨ ਇਹਦੇ ਮੰਜੇ ਦੇ ਥੱਲੇ ਹੀ ਪਈ ਸੀ। ਸੋਨੇ ਦੇ ਭਾਂਡਿਆਂ 'ਚ ਰੋਟੀ ਖਾਂਦੀ ਸੀ ਕਿਸੇ ਟਾਈਮ, ਸੋਨੇ ਦੀ ਗੜਬੀ 'ਚ ਇਹਦਾ ਪਾਣੀ ਵਾਰਨਾ ਹੋਇਆ ਸੀ ਜਦੋਂ ਇਹ ਬੜੇ ਤਕੜੇ ਸੇਠ ਦੀ ਨੂੰਹ ਸੀ, ਇਕੱਲੀ ਹੋਈ ਰਹਿ ਗਈ ਸੀ। ਸਾਰਿਆਂ ਦੀ ਜਿਵੇਂ ਇਹ ਬੱਚੀ ਦਾ ਪਤਾ ਹੀ ਨਹੀਂ ਅੱਜ ਤੱਕ ਕੌਣ ਆ ਇਹ ਬੱਚੀ, ਹੈ ਨਾ। ਇਹ ਸਾਡੀ ਰਿਹਾਨਾ ਭੈਣ ਆ, ਇਹ ਵੀ ਮਾਂ ਪਿਓ ਮਰ ਗਏ ਸੀ, ਇਕੱਲੇ ਭੈਣ ਭਰਾ ਸੀ, ਦੋਨੇ ਰੁਲ ਗਏ ਸੀ। ਇਹ ਰੂਹੀ ਭੈਣ ਆ, ਇਹਨੂੰ ਵੀ ਅਸੀਂ ਫਿਰੋਜ਼ਪੁਰ ਤੋਂ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਸੀ ਤੇ ਇਹਦੀ ਵੀ ਬਹੁਤ ਬ- ਬੁਰੀ ਹਾਲਤ ਸੀ ਰੂਹੀ ਭੈਣ ਦੀ ਵੀ, ਹੈ ਨਾ। ਇੱਦਾਂ ਹੀ ਇਹ ਭੈਣ ਆ, ਇਹਦਾ ਵੀ ਘਰ ਵਾਲੇ ਨੇ ਇਹਨੂੰ ਛੱਡਤਾ, ਬਸ ਕੋਈ ਸਾਂਭਣ ਵਾਲਾ ਨਹੀਂ, ਇਕੱਲੀ ਹੋਈ ਪੁਲ ਦੇ ਥੱਲੇ ਪਈ। ਭਰਾ ਸਾਂਭਦਾ ਸੀ ਪਹਿਲਾਂ, ਮੁੜ ਕੇ ਭਰਾ ਨੇ ਵੀ ਛੱਡਤਾ।
ਓ ਮਾਈ waheguru.
ਆਹ ਰੂਹੀ ਭੈਣ ਦੀ ਉਹ ਗੱਲ ਕਰਦੇ ਨਾ ਜਿਹੜੀ ਦੋ ਨੰਬਰ ਤੇ ਆਹ ਕੁੜੀ ਬੈਠੀ ਆ, ਇਹ ਆਹ ਹਾਲਤ 'ਚ ਲੈ ਕੇ ਆਏ ਸੀ ਇਹਨੂੰ ਅਸੀਂ ਕੁੜੀ ਨੂੰ। ਪੰਦਰਾਂ ਸਾਲਾਂ ਤੋਂ ਇੱਕ ਖੱਡਾ, ਮੰਨ ਲਓ ਖੱਡ ਪੱਟੀ ਹੋਈ ਸੀ, ਟੋਆ ਜਿਹਾ ਜ਼ਮੀਨ ਦੇ ਵਿੱਚ, ਉਹਦੇ ਵਿੱਚ ਰਹਿੰਦੀ ਸੀ ਇਹ ਭੈਣ।
ਅੱਛਾ। waheguru waheguru.
ਅਸੀਂ ਆਹ ਸਾਡਾ ਮੈਂਬਰ ਰਹਿ ਗਿਆ ਜੀ, ਇਹ ਅੰਸ਼ਿਕਾ ਵਾ ਜੀ ਸਾਡੀ, ਇਹ ਹੁਣ ਸਾਡੀ ਧੀ ਰਾਣੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਹ ਹਾਰ ਲੈਣਾ ਤੂੰ? ਲੈ ਤੇਰੇ ਗਲ 'ਚ ਪਾ ਦਿੰਦੇ ਇੱਕ ਹਾਰ, ਕਹਿੰਦੇ ਛੋਟੇ ਸਾਹਿਬ ਮੈਂ ਕੱਢ ਕੇ ਦਿੰਦਾ। ਤੇ ਇਹ ਲਿਫਟ ਲਵਾਈ ਸੀ ਜੀ, ਦੋ ਲਿਫਟਾਂ ਲੱਗਣੀਆਂ ਸੀ ਇੱਥੇ ਆਪਣੇ, ਆਪਾਂ ਇੱਕ ਲਵਾ ਲਈ ਸੀ, ਚਲੋ ਆਪਣਾ ਇੱਕ ਨਾਲ ਚੱਲਦਾ ਹੋ ਗਿਆ ਕੰਮ, ਇੱਕ ਦਾ ਹਜੇ ਉਹ ਸਪੇਸ ਪਈ ਆ ਖਾਲੀ ਛੱਡੀ ਹੋਈ।
ਅੱਛਾ, ਠੀਕ ਹੈ ਜੀ।
ਤੇ ਇਸ ਲਿਫਟ ਰਾਹੀਂ ਹੁਣ ਆਪਾਂ ਉੱਪਰ ਜਾਣਾ ਜੀ।
ਪਾ ਦੂੰਗਾ।
ਇਹ ਸਾਰੇ ਜੀ ਤੁਹਾਡੇ ਸਵਾਗਤ ਲਈ ਖੜੇ ਨੇ ਸਾਡੇ ਇੱਧਰ ਸਾਡੀਆਂ ਧੀਆਂ ਖੜੀਆਂ। ਛੋਟਾ ਜਿਹਾ ਤੁਹਾਡੇ ਤੋਂ ਇੱਕ ਸਰਮਨੀ ਕਰਾਉਣੀ ਹੈ ਜੀ, ਰੀਬਨ ਕਟਾਉਣ ਦੀ।
waheguru waheguru.
ਇਹ ਬੇਟੀ ਹੈ ਜੀ, ਜਾਣਦੇ ਹਾਂ ਆਪਾਂ, ਭਵਨਜੋਤ ਕੌਰ।
ਹਾਂਜੀ ਹਾਂਜੀ।
ਇਹ ਨਵਦੀਪ ਕੌਰ ਆ ਜੀ, ਇਹ ਸਾਡੀ ਹਿਮਾਂਸ਼ੀ ਹੈ ਜੀ, ਤੇ ਇਹ ਸਾਡੀ ਹੈਗੀ ਹੈ ਜੀ ਹਰਮਨ।
ਅੱਛਾ, ਸਾਰੇ ਬੱਚਿਆਂ ਨੂੰ ਪਿਆਰ ਸਾਰੇ।
ਤੇ ਇਹ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਸੋਢੀ ਸਾਹਿਬ ਥੋੜਾ ਜਿਹਾ ਪ੍ਰਸ਼ਾਦ।
waheguru waheguru.
ਇੱਥੇ ਥੋੜੇ ਇਹ ਸਾਰੇ ਪਿੱਛੇ ਲੱਗੇ ਆ ਜੀ ਸੋਲਰ, ਇਹ ਛੱਤ ਦੇ ਉੱਪਰ। ਆਇਓ ਥੋੜਾ ਜਿਹਾ, ਇੱਕ ਮਿੰਟ ਤੁਹਾਨੂੰ ਮੈਂ ਇਹ ਛੱਤ ਦੇ ਉੱਤੇ ਸਾਰੀ ਦੇ ਉੱਪਰ ਨਾ ਜੀ ਆਪਣਾ ਇਹਨਾਂ ਨੇ ਫਿੱਟ ਕੀਤੇ ਆ ਜੀ ਜਿਹੜੀਆਂ ਪਲੇਟਾਂ ਵਾ, ਇਹੀ ਉੱਡੀਆਂ ਸੀ ਇਹਦੇ ਵਿੱਚੋਂ ਦੇਖ ਕੇ ਥੱਲੇ ਥੋੜ੍ਹਾ।
ਅੱਛਾ, ਮੈਂ ਸਮਝ ਗਿਆ, ਮੈਂ ਸਮਝ ਗਿਆ।
ਹਾਂਜੀ, ਇਹਦੇ 'ਚ ਹੁਣ ਵੀ ਜਿਵੇਂ ਆਹ ਚੀਜ਼ਾਂ ਵਧਵੀਆਂ ਘਟਵੀਆਂ ਜੀਆਂ, ਥੋੜ੍ਹੀਆਂ ਜਿਹੀਆਂ ਉੱਚੀਆਂ ਨੀਵੀਆਂ ਜਿਹੀਆਂ ਵਾ, ਯਾਨੀ ਕਿ ਜਿਵੇਂ ਹੁਣ ਇੱਧਰ ਨੂੰ ਵੀ ਦੇਖੋਗੇ ਉਹ ਸਿਰੇ ਤੱਕ ਨਾ ਥੋੜ੍ਹਾ ਉਹ ਐਂਡ ਤੇ ਬੈਲੈਂਸ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਤੁਸੀਂ ਰਾਜਾ ਰਾਮ ਜੀ ਨੂੰ ਵੀ ਕਹਿ ਕੇ ਜਾਣਾ ਵੀ ਇਹਨਾਂ ਨੂੰ ਪੂਰਾ ਫਿਕਸ ਕਰਾਉਣਾ, ਫਿੱਟ ਪੂਰੀ ਵਧੀਆ।
ਠੀਕ ਹੈ।
ਤੇ ਉਧਰ ਸਾਹਮਣੇ ਇੱਧਰ ਨੂੰ ਹੋਇਓ ਬਾਪੂ ਜੀ ਮਾੜਾ ਜਿਹਾ, ਸੋਢੀ ਸਾਹਿਬ, ਉਹ ਸਾਹਮਣੇ ਬਲੂਨ ਲੱਗੇ ਦਿੰਦੇ ਨਾ ਤੁਹਾਨੂੰ, ਉਹ ਦੇਖੋ,
हाँ जी,
ਆਹੋ ਆਹੋ,
ਉਹ ਸਾਰਾ ਸੋਲਰ ਹੀ ਹੈ ਜੀ।
उधर उधर।
ਉਹ ਉਹ ਯੈਲੋ ਕਲਰ ਦੀ ਨਾਲ ਪੱਟੀ ਜੀ ਦਿੰਦੀ ਹੈ,
हाँ, येलो कलर रेलिंग है ना, वो
ਹਾਂ ਹਾਂ।
ਉਹ ਸਾਰਾ
पूरा पूरा शेड कवर्ड है उस पर।
ਉਹ ਸ਼ੈੱਡ ਆ ਜੀ ਆਪਣਾ।
ਤੇ ਉਹਦੇ ਇਸ ਸਾਈਡ ਤੇ ਜਿਹੜਾ
हाँ।
ਹਾਂ, ਉਹ ਨਹੀਂ, ਉਹ ਖਾਲੀ ਆ।
ਉਹ ਵੀ ਸੋਲਰ ਹੈ, ਉੱਥੇ ਨਹੀਂ ਲੱਗ ਸਕਦਾ ਸੀ?
ਹਾਂ, ਉਹ ਇਸ ਸਾਈਡ ਤੋਂ ਨਾ ਉਹ ਨਹੀਂ ਧੁੱਪ ਨਹੀਂ ਪੈਣੀ, ਇਸ ਸਾਈਡ ਹੀ ਪੈਣੀ ਧੁੱਪ।
ਅੱਛਾ, ਸੋਲਰ, ਠੀਕ ਹੈ।
ਹਾਂ ਹਾਂ ਜੀ ਜੀ, ਉਸ ਸਾਈਡ ਹੀ ਰੱਖਿਆ।
ਮੈਕਸਿਮਮ ਉਧਰੋਂ ਪੈਣੀ ਹੈ। ਤੇ ਉਹ ਸਾਰੇ ਬਲੂ ਜਿਹੜੇ ਆ,
ਇਹ ਸ਼ੈੱਡ ਨੇ ਆਪਣੇ ਸਾਰੇ, ਇਹ ਆਪਣੇ ਸ਼ੈੱਡ ਨੇ।
ਇਹ ਤੋਂ ਇੱਥੋਂ ਦੇ ਮਨੁੱਖਤਾ ਦੇ।
ਹਾਂਜੀ, ਜਿਵੇਂ ਉੱਥੇ ਕੈਂਪ ਲੱਗਦਾ ਵਾ, ਇੱਥੇ ਕਿਚਨ ਆ ਵਾਲਾ ਹਨਾ, ਉੱਥੇ ਰਿਹਾਇਸ਼ ਆ ਆਪਣੀ, ਇਹ ਹਸਪੀਟਲ ਆ, ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਸਾਰੇ ਮੈਂਬਰ ਰਹਿੰਦੇ ਆ ਹਨਾ।
ਅੱਛਾ, ਠੀਕ ਹੈ।
ਉਹ ਬੱਚਿਆਂ ਦੀ ਗਰਾਊਂਡ ਆ ਜੀ ਸਾਹਮਣੇ ਜਿਹੜੀ ਦੀ ਨਾ ਤੁਸੀਂ ਗ੍ਰੀਨ ਗ੍ਰੀਨ, ਇਹ ਬੱਚਿਆਂ ਦੀ ਗਰਾਊਂਡ ਆ ਜੀ ਸਾਰੀ।
ਉਹ ਹਾਂ ਹਾਂ ਹਾਂ, ਵਾਹ ਵਾਹ।
ਹਾਂਜੀ, ਇਹ ਖੇਤ ਆ ਜੀ ਪਿੱਛੇ ਜਿੱਥੇ ਅਸੀਂ ਸਬਜ਼ੀਆਂ ਬੀਜਦੇ ਆ ਆਪਣੀਆਂ ਸਾਰੀਆਂ, ਇਹ ਦੋ ਕਿੱਲੇ।
ਅੱਛਾ ਅੱਛਾ। ਤੇ ਅ, ਆਪਣੇ ਸਾਰੇ ਬੰਦੇ ਹੈਲਪ ਕਰਦੇ ਆ ਉੱਥੇ?
ਹਾਂਜੀ ਹਾਂਜੀ, ਜਿਹੜੇ ਠੀਕ ਨੇ ਉਹ ਨਾਲ ਲੱਗ ਕੇ ਉਹਨਾਂ ਦੇ ਨਾਲ ਹੀ ਸਾਰਾ ਕੁਝ ਕਰ ਰਹੇ ਆ ਜੀ, ਬਹੁਤ ਜ਼ਿਆਦਾ।
ਹਾਂ, ਬੜੀ ਬੜੀ ਖੁਸ਼ੀ ਮਿਲਦੀ ਹੋਣੀ ਉਹਨਾਂ ਨੂੰ ਵੀ।
ਇਹ ਸਾਡੇ ਜੀ ਲੱਗੇ ਹੋਏ ਨੇ ਇਹ ਜਿਹੜੇ ਹੈਗੇ ਨੇ ਕੂਲਰ ਵੱਡੇ, ਏਅਰ ਵਾਸ਼ਰ, ਪੰਜ ਕੂਲਰ ਨੇ ਇਹਦੇ। ਇਸ ਬਿਲਡਿੰਗ ਦੇ ਵਿੱਚ ਪੰਜ ਫਲੋਰ ਆ ਨਾ, ਤੇ ਪੰਜਾਂ ਫਲੋਰਾਂ ਦੇ ਵਿੱਚ ਇੱਕ ਇੱਕ ਏਅਰ ਵਾਸ਼ਰ ਲਾ ਕੇ ਠੰਡਾ ਕਰਨ ਨੂੰ ਹਵਾ, ਵੱਡੇ ਕੂਲਰ ਡਕਟ ਲੱਗੇ ਹੋਏ ਥੱਲੇ, ਉਹ ਡਕਟ ਜਾਂਦੇ ਨੇ ਹਵਾ ਵਾਲੇ।
ਠੰਡਾ। ਅੱਛਾ, ਇਫੈਕਟਿਵ ਹੈ।
ਹਾਂ, ਬਹੁਤ ਵਧੀਆ ਜੀ। ਅਸੀਂ ਪਹਿਲਾਂ ਛੋਟੇ ਕੂਲਰ ਲਾਉਂਦੇ ਹੁੰਦੇ ਸੀ ਜੀ, ਫਿਰ ਉਹ ਨਹੀਂ ਸੀ ਇਫੈਕਟਿਵ, ਹੁਣ ਅਸੀਂ ਇਹ ਵੱਡੇ ਲਵਾਏ ਆ ਜੀ। ਇਹ ਲੱਗਦਾ ਹੈਗਾ ਮੰਨ ਲਓ ਚਾਰ ਕੁ ਲੱਖ ਪੰਜ ਲੱਖ ਦਾ ਇੱਕ, ਪਰ ਇੱਦਾਂ ਵਾ ਵੀ ਪੂਰੇ ਇੱਕ ਫਲੋਰ ਨੂੰ ਪੂਰਾ ਠੰਡਾ ਕਰ ਦਿੰਦਾ।
ਅੱਛਾ,
ਹੁਣ ਇਸ ਵਾਰ ਗਰਮੀਆਂ 'ਚ ਸਾਨੂੰ ਕੋਈ ਦਿੱਕਤ ਨਹੀਂ ਆਈ, ਵਧੀਆ ਸਾਰਿਆਂ ਨੇ, ਬਜ਼ੁਰਗਾਂ ਨੇ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆਈ ਜੀ ਠੰਡ ਗਰਮੀ ਦੀ।
ਵਾਹ। ਅੱਛਾ, ਠੀਕ ਠੀਕ ਹੈ। ਤੇ ਇਹਨੂੰ ਜਿਹੜਾ ਧੋਣਾ ਹੁੰਦਾ, ਉਹ ਕਿੱਥੋਂ, ਕਿਸ ਤਰ੍ਹਾਂ ਦਾ ਸਿਸਟਮ
ਉੱਪਰ ਪੈਪ ਪੈਣੀ ਹੈ ਜੀ, ਹਜੇ
ਉਹ ਜੀ ਹਾਂਜੀ
ਹੈ ਜੀ?
ਇੰਸਟਾਲ ਕਰਨੀ ਉਹਨਾਂ ਨੇ, ਪੈਪ ਪੈਪ ਲਾਉਣੀ ਹੈ ਜੀ ਉਹਨਾਂ ਨੇ ਹਜੇ।
ਹਾਂਜੀ ਨਹੀਂ ਹੈ।
ਹਜੇ ਕਰਕੇ ਦੇਣਗੇ ਜੀ ਇਹ।
ਹਾਂਜੀ ਹਜੇ ਹਜੇ ਕੰਮ ਰਹਿੰਦਾ ਥੋੜ੍ਹਾ ਜਿਹਾ, ਉਹਨਾਂ ਨੇ ਕਰਨਾ ਹੈ।
ਅੱਛਾ, ਠੀਕ ਹੈ।
ਜੀ ਜੀ,
ਇਹਦੇ ਉੱਤੇ ਪੈਪ ਲੱਗੂਗੀ, ਉਹਦੇ ਨਾਲ ਪ੍ਰੈਸ਼ਰ ਆਟੋਮੈਟਿਕਲੀ।
ਉਹ ਫਿਰ ਵਾਈਪਰ ਜੇ ਲੱਗ ਜਾਣਗੇ ਜੀ ਨਾਲ, ਤੇ ਉਹ ਫਿਰ ਸਾਫ਼ ਹੋ ਜਾਇਆ ਕਰੂਗਾ।
ਅੱਛਾ, ਵੈਰੀ
ਹਾਂਜੀ, ਉਹਦੇ ਨਾਲ। ਇਹ ਥੱਲਿਓਂ ਆਪਾਂ ਦੇਖਦੇ ਹਾਂ ਜੀ, ਇਹ ਸਾਰਾ ਆਪਣਾ ਵਿਹੜਾ ਜੀ। ਹੁਣ ਆਹ ਬਿਲਡਿੰਗ ਦਾ ਜਿਹੜੀ ਸ਼ੈੱਡ ਆ ਸਾਰਾ ਚੱਕੇ ਜਾਣਗੇ, ਫਿਰ ਇਹ ਵਿਹੜਾ ਖੁੱਲ੍ਹ ਜਾਊਗਾ ਥੋੜ੍ਹਾ, ਕਿਉਂਕਿ ਹੁਣ ਰਾਤ ਨੂੰ ਜਦੋਂ ਬਜ਼ੁਰਗ ਸੈਰ ਕਰਦੇ ਨੇ ਜਾਂ ਹੋਰ ਬਹੁਤ ਦਿੱਕਤ ਆਉਂਦੀ ਆ।
ਅੱਛਾ, ਠੀਕ ਹੈ।
ਹੁਣ ਆਹ ਬੀਬੀਆਂ ਦਾ ਆਹ ਇੰਨਾ ਕੀ ਵਿਹੜਾ, ਵਿਚਾਲੇ ਕੰਧ ਕੀਤੀ ਹੋਈ ਆ, ਤੇ ਬੀਬੀਆਂ ਬਹੁਤ ਕੰਜਸਟਡ ਏਰੀਏ 'ਚ ਰਹਿੰਦੀਆਂ ਵਿਚਾਰੀਆਂ, ਤਾਂ ਫਿਰ ਸਾਨੂੰ ਥੋੜ੍ਹਾ ਜਿਹਾ ਬੀਬੀਆਂ ਨੂੰ ਉਹ ਸਾਹਮਣੇ ਬੇਸਮੈਂਟ ਪੱਟਿਆ ਪਿਆ ਜੀ, ਉਹ ਦੇਖੋ, ਉੱਥੇ ਬੀਬੀਆਂ ਦੀ ਬਿਲਡਿੰਗ ਬਣਨੀ ਆ ਹੁਣ।
ਆਹੋ, ਇਹ ਮੈਨੂੰ ਪਤਾ ਹੈ, ਹਾਂ। ਠੀਕ ਹੈ ਜੀ। ਆਹੋ ਜੀ, ਉਹ ਜਿਹੜੀ ਨਵੀਂ ਬਣੀ ਹੈ।
ਹਾਂਜੀ, ਉੱਥੇ ਬਣਨੀ ਆ ਜੀ।
ਠੀਕ ਹੈ।
ਹਾਂਜੀ, ਫਿਰ ਉਹ ਬੀਬੀਆਂ ਦਾ ਬਿਲਡਿੰਗ ਦਾ ਮੂੰਹ ਇੱਧਰ ਨੂੰ ਹੋ ਜਾਊਗਾ, ਉਹਨਾਂ ਦਾ ਵਿਹੜਾ ਖੁੱਲ੍ਹਾ ਹੋ ਜੂ ਮੂਹਰੇ ਸਾਰੇ, ਸੌਖਾ ਹੋ ਜਾਊਗਾ ਜੀ ਥੋੜ੍ਹਾ ਜਿਹਾ।
ਠੀਕ ਹੈ।
ਆਹ ਜਿਹੜੇ ਤੁਸੀਂ ਆਸੇ-ਪਾਸੇ ਦਰਖਤ ਦੇਖਦੇ ਹੋ ਨਾ ਜੀ, ਇਹ ਸਾਰੇ ਇਹ ਕੋਈ ਦਰਖਤ ਨਹੀਂ ਸੀਗੇ ਜਦੋਂ ਅਸੀਂ ਦੋ ਹਜ਼ਾਰ ਅਠਾਰਾਂ 'ਚ ਇੱਥੇ ਆਏ ਹਾਂ।
ਨਾ। ਅੱਛਾ।
ਇੱਕ ਮੰਨ ਲਓ ਇੱਥੇ ਆ ਕੇ ਫਿਰ ਅਸੀਂ ਹਰ ਸਾਲ ਪੇੜ ਲਾਉਂਦੇ ਹਾਂ ਤੇ ਫਿਰ ਉਹ ਸਾਲ ਦਰ ਸਾਲ ਵੱਡੇ ਹੋਈ ਜਾਂਦੇ।
ਬਹੁਤ ਐਨਵਾਇਰਮੈਂਟ ਤੇ ਬਹੁਤ ਪੋਜ਼ਿਟਿਵ।
ਹਾਂ, ਬਹੁਤ ਜ਼ਰੂਰਤ ਜੀ ਇਸ ਇਹਨਾਂ ਚੀਜ਼ਾਂ ਦੀ। ਆਹ ਅਸੀਂ ਫਲ ਫਰੂਟ ਲਾਏ ਹੋਏ ਜੀ ਉਹ ਉਹਨੇ ਏਰੀਏ 'ਚ, ਅਮਰੂਦ, ਚੀਕੂ, ਸਾਰੇ ਇੱਥੇ ਸਾਡੇ ਫਰੂਟ, ਨਿੰਬੂ।
ਅੱਛਾ ਅੱਛਾ।
ਆ ਸੋਢੀ ਸਾਹਿਬ ਫਿਰ ਆ ਜਾਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਏਕ ਓੰਕਾਰ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਰਤਾਏ। ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਹਾਂਜੀ, ਇਹ ਜੀ ਯਸ਼ਪਾਲ ਸੋਢੀ ਜੀ ਦੀ thank you ਦੇ ਕਰਕੇ ਅਸੀਂ ਛੋਟਾ ਜਿਹਾ ਕੀਤਾ। ਇਹਨਾਂ ਦੇ ਵਾਈਫ ਨੇ ਭੈਣ ਜੀ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਇਹ ਉੱਥੇ ਆਰਮੀ ਦੇ ਵਿੱਚ, ਯੂ ਐਸ ਏ ਆਰਮੀ ਦੇ ਵਿੱਚ ਕਰਨਲ ਰਿਟਾਇਰ ਨੇ ਤੇ ਸੋਢੀ ਸਾਹਿਬ ਇੰਜੀਨੀਅਰ ਰਿਟਾਇਰ ਨੇ ਨੇਵੀ ਦੇ ਵਿੱਚੋਂ। ਤੇ ਅੱਜ ਸੋਢੀ ਸਾਹਿਬ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਇੱਥੇ ਇਹ ਸੋਲਰ ਪਲਾਂਟ ਦੀ ਅੱਜ ਇਨੋਗ੍ਰੇਸ਼ਨ ਕੀਤੀ ਜਾ ਰਹੀ ਹੈ, ਸ਼ੁਰੂਆਤ ਕੀਤੀ ਜਾ ਰਹੀ ਆ, ਜਿਹੜਾ ਕਿ ਇਹਨਾਂ ਦੇ ਖਾਸ ਦੋਸਤ, ਬਚਪਨ ਦੇ ਦੋਸਤ ਰਾਜਾ ਰਾਮ ਜੀ, ਇਹਨਾਂ ਵੱਲੋਂ ਪਲਾਂਟ ਇਹ ਲਗਵਾਇਆ ਗਿਆ ਵਾ। ਕਿਉਂਕਿ ਸੋਢੀ ਸਾਹਿਬ ਨੇ ਯੂ ਐਸ ਏ ਤੋਂ ਬੈਠਿਆਂ ਨੇ ਇਹ ਸਾਰੇ ਪਲਾਂਟ ਦੀ ਪੜਤਾਲ ਕੀਤੀ, ਆਪਣੇ ਬਚਪਨ ਦੇ ਦੋਸਤ ਰਾਜਾ ਰਾਮ ਜੀ ਦੇ ਨਾਲ ਸੰਪਰਕ ਕੀਤਾ। ਫਿਰ ਇਹਨਾਂ ਨੇ ਸਾਰਾ ਪਤਾ ਕਰਿਆ ਵੀ ਕਿੰਨੇ ਕਿਲੋਵਾਟ ਦੀ ਸਾਡੀ ਲੋੜ ਆ, ਜ਼ਰੂਰਤ ਆ। ਫਿਊਚਰ ਨੂੰ ਧਿਆਨ 'ਚ ਰੱਖਦਿਆਂ ਰਾਜਾ ਰਾਮ ਜੀ ਦੀ ਟੀਮ ਨੇ ਆ ਕੇ ਸਾਰਾ ਸਰਵੇ ਕੀਤਾ। ਫਿਰ ਸਰਵੇ ਕਰਕੇ ਸੂਰ ਸਾਹਿਬ ਦੀ ਟੀਮ ਨੇ ਇੱਥੇ ਇਹਨਾਂ ਨੂੰ ਕੋਆਰਡੀਨੇਟ ਕਰਕੇ ਸਾਰਾ ਸੋਲਰ ਦਾ ਸਿਸਟਮ ਕੀਤਾ। ਤੇ ਸੋਢੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਸੀ ਜਿਹੜੀ ਉਹ ਇਹ ਸੋਲਰ ਪਲਾਂਟ 'ਤੇ ਲਾਈ ਆ। ਤੇ ਅੱਜ ਇਹਨਾਂ ਦੇ ਕਰ ਕਮਲਾਂ ਦੇ ਨਾਲ ਅਸੀਂ ਇਸ ਸੋਲਰ ਦਾ ਮਹੂਰਤ ਕਰਨ ਜਾ ਰਹੇ ਹਾਂ ਜੀ। ਸੋ ਸੋਢੀ ਸਾਹਿਬ, ਕਿੱਥੋਂ ਬਟਨ ਦੱਬਣਾ ਜੀ? ਸੋਢੀ ਸਾਹਿਬ, ਆਹ ਬਟਨ ਆ ਜਿਹੜਾ ਇਹ ਵਾਲਾ, ਇੱਦਾਂ ਘੁਮਾਉਣਾ, ਇੱਦਾਂ ਰੈਗੂਲੇਟਰ ਵਾਂਗੂ, ਹਨਾ। ਹਾਂ,
ਬੋਲੇ ਸੋ ਨਿਹਾਲ।
ਹਾਂਜੀ, ਆ ਵੀ ਜੀ ਕਰੋ ਜੀ, ਆ ਵੀ ਨਾਲ ਨਾਲ ਮਾੜੀ ਜਿਹੀ ਹੈਲਪ ਕਰ ਦਿਓ ਦੂਜੇ ਪਾਸੇ ਤੋਂ। ਹਾਂ, ਬਸ ਠੀਕ ਆ, ਇੱਦਾਂ ਹੀ ਇੱਦਾਂ ਹੀ। ਹਾਂਜੀ, ਯੈਸ,
ਬੋਲੇ ਸੋ ਨਿਹਾਲ।
ਆ ਚੱਲ ਪਿਆ ਜੀ। ਇਹ ਤਿੰਨ ਸੌ ਕਿਲੋ ਵਾਟ ਦੇ ਜੀ ਇਹਨਾਂ ਨੇ ਸੋਲਰ ਦਾ ਜਿਹੜਾ ਪਲਾਂਟ ਲਗਵਾਇਆ ਜੀ। ਡੇਢ ਸੌ ਕਿਲੋ ਵਾਟ ਦਾ ਸੀ ਇਸ ਬਿਲਡਿੰਗ ਤੇ ਜੀ, ਡੇਢ ਸੌ ਕਿਲੋ ਵਾਟ ਦਾ ਉਧਰ ਸ਼ੈੱਡ ਦੇ ਉੱਤੇ ਹੈ ਜੀ। ਸੋਢੀ ਸਾਹਿਬ ਆ ਜਾਓ ਨਾਲ।